Ajit WebTV ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰ ਇਕਬਾਲ ਸਿੰਘ ਖਾਲਸਾ ਤੇ ਮੇਰੇ ਨਾਲ ਮੌਜੂਦ ਨੇ ਮੇਰੇ ਸਾਥੀ ਜਗਦੀਸ਼ ਸਿੰਘ ਕੰਬੋਜ। ਹਲਕਾ ਸ਼ੁਤਰਾਣਾ ਦੇ ਵਿੱਚ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਦੀ ਅਗਵਾਈ ਦੇ ਹੇਠ ਜਿਹੜਾ Punjab ਸਰਕਾਰ ਦੇ ਵੱਲੋਂ ਹਲਕਾ ਸ਼ੁਤਰਾਣਾ ਦੇ ਵੱਖ-ਵੱਖ ਪਿੰਡਾਂ ਦੇ ਅੰਦਰ ਨਹਿਰੀ ਪਾਣੀ ਜਿਹੜਾ ਪਹੁੰਚਦਾ ਕਰਨ ਦੇ ਲਈ ਤਿੰਨ ਥਾਵਾਂ ਤੇ ਜਿਹੜਾ ਰਜਬਾਹਿਆਂ ਦੇ ਨੀਂਹ ਪੱਥਰ ਦਾ ਜਿਹੜਾ ਅੱਜ ਪ੍ਰੋਗਰਾਮ ਰੱਖਿਆ ਗਿਆ ਸੀ, ਉਹਦੇ ਤਹਿਤ ਅਸੀਂ ਪਹੁੰਚੇ ਹਾਂ ਪਿੰਡ ਕਲਵਾਣੂ ਵਿਖੇ, ਜਿੱਥੇ Punjab ਦੇ ਕੈਬਨਿਟ ਮੰਤਰੀ ਬਰਿੰਦਰ ਗੋਇਲ ਦੇ ਵੱਲੋਂ ਜਿਹੜਾ ਨਵਾਂ ਰਜਬਾਹਾ ਉਹਨੂੰ ਬਣਾਉਣ ਦਾ ਜਿਹੜਾ ਨੀਂਹ ਪੱਥਰ ਰੱਖਣਾ ਹੈ ਤੇ ਉਹਨਾਂ ਨਾਲ ਮੌਜੂਦ ਨੇ ਉਹਨਾਂ ਦੇ ਹਲਕਾ ਸ਼ੁਤਰਾਣਾ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ। ਇਹਨਾਂ ਨਾਲ ਗੱਲ ਕਰਾਂਗੇ ਵੀ ਜੋ ਹਲਕਾ ਸ਼ੁਤਰਾਣਾ ਦੇ ਵਿੱਚ ਕਿੰਨੇ ਦੇ ਪ੍ਰੋਜੈਕਟ ਆਏ ਨੇ ਔਰ ਕਿੱਥੇ ਕਿੱਥੇ ਜਿਹੜਾ ਇਹ ਕੰਮ ਸ਼ੁਰੂ ਕਰਨ ਜਾ ਰਹੇ ਨੇ। ਹਾਂਜੀ ਮੰਤਰੀ ਜੀ, ਅੱਜ ਦੇ ਪ੍ਰੋਗਰਾਮ ਬਾਰੇ ਕਿਵੇਂ?
ਦੇਖੋ, ਅੱਜ ਬਹੁਤ ਖੁਸ਼ੀ ਦਾ ਦਿਨ ਹੈ। ਪਿਛਲੇ ਅਠੱਤੀ ਸਾਲਾਂ ਤੋਂ ਇਹ ਜਿਹੜਾ ਕਰਮਗੜ੍ਹ ਰਜਵਾਹਾ ਸੀ, ਇਹਦੇ 'ਚ ਕੋਈ ਪਾਣੀ ਵਗੈਰਾ ਨਹੀਂ ਆ ਰਿਹਾ ਸੀ ਤੇ ਇਸ ਰਜਵਾਹੇ ਤੇ ਜਿਹੜੀ ਸਿੰਚਾਈ ਹੋ ਰਹੀ ਸੀ, ਉਹ ਸਿਰਫ ਤੇ ਸਿਰਫ ਆਪਣਾ ਦਸ ਹਜ਼ਾਰ ਦੀ, ਦਸ ਹਜ਼ਾਰ ਪੰਜ ਸੌ ਏਕੜ ਦੀ ਇਹਦੇ ਨਾਲ ਸਿੰਚਾਈ ਹੋ ਰਹੀ ਸੀ। ਤੇ ਹੁਣ ਇਹ ਕਰਮਗੜ੍ਹ ਰਜਵਾਹਾ ਜਿਹੜਾ ਇੱਕ ਸੁਪਨਾ ਸੀ, ਜਦੋਂ ਸਭ ਤੋਂ ਪਹਿਲਾਂ ਪਿੰਡ ਬਸ਼ਹਿਰੇ ਦੇ ਵਿੱਚ ਮੈਨੂੰ ਦੱਸਿਆ ਗਿਆ ਸੀ, ਕਹਿੰਦੇ ਇੱਕ ਕੰਮ ਆ ਅਸੀਂ ਤੁਹਾਨੂੰ ਦੱਸਦੇ ਹਾਂ ਪਰ ਹੁੰਦਾ ਪੂਰਾ ਹੈ ਨਹੀਂ। ਮੈਂ ਕਿਹਾ ਜੇ ਪੂਰਾ ਨਹੀਂ ਹੁੰਦਾ ਤਾਂ ਮੈਨੂੰ ਦੱਸਦੇ ਕਿਉਂ ਆ? ਕਹਿੰਦੇ ਪਹਿਲਾਂ ਅਸੀਂ ਸਾਰੇ ਲੀਡਰਾਂ ਨੂੰ ਦੱਸਦੇ ਰਹੇ ਹਾਂ, ਪਰ ਵਾਹਿਗੁਰੂ ਨੇ ਕਿਰਪਾ ਕੀਤੀ, ਆਪਾਂ ਇਸ 'ਚ ਕਾਮਯਾਬ ਹੋਏ। ਤਰੇਹਠ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਕਰਮਗੜ੍ਹ ਰਜਵਾਹਾ ਜਿਹੜਾ ਇਹ ਤਿਆਰ ਹੋ ਰਿਹਾ ਤੇ ਹੁਣ ਇਹਦੇ ਨਾਲ ਛਪੰਜਾ ਹਜ਼ਾਰ ਇੱਕ ਸੌ ਪੱਚੀ ਏਕੜ ਜ਼ਮੀਨ ਨੂੰ ਪਾਣੀ ਮਿਲੂਗਾ। ਮਤਲਬ ਕਹਿੰਦਾ ਪੰਤਾਲੀ ਹਜ਼ਾਰ ਏਕੜ ਜ਼ਮੀਨ ਨੂੰ ਨਹਿਰੀ ਪਾਣੀ। ਤੇ ਜਿਹੜੀ ਇਹਦੀ ਵੱਡੀ ਮਤਲਬ ਜੇ ਅਠੱਤੀ ਸਾਲਾਂ ਦਾ ਜਿਵੇਂ ਕਹਿ ਦਈਏ ਕਿ ਲੋਕਾਂ ਨੂੰ ਪਾਣੀ ਨਹੀਂ ਮਿਲਿਆ, ਹੁਣ ਜਿਹੜਾ ਪਾਣੀ ਹੈ ਅਸੀਂ ਉਹ ਡੇਢ ਗੁਣਾ ਵਧਾ ਕੇ, ਇਹਦੇ 'ਚ ਪਹਿਲਾਂ ਇੱਕ ਸੌ ਸਤਾਈ ਕਿਊਸਿਕ ਪਾਣੀ ਆਉਂਦਾ ਸੀ, ਜਿਹੜਾ ਹੁਣ ਇੱਕ ਸੌ ਤਰਾਨਵੇਂ ਪੁਆਇੰਟ ਬਿਆਸੀ ਕਿਊਸਿਕ ਪਾਣੀ ਹੈ, ਜਿਹੜਾ ਡੇਢਾ ਪਾਣੀ ਹੋ ਗਿਆ। ਮਤਲਬ ਲੋਕਾਂ ਨੂੰ ਡੇਢਾ ਪਾਣੀ ਹੈ ਜਿਹੜਾ ਖੇਤਾਂ ਦੇ ਇਹ ਮਿਲੂਗਾ। ਤੇ ਇਹਦੀ ਜਿਹੜੀ ਕੱਲਾ ਇਹ ਨੀਂਹ ਪੱਥਰ ਨਹੀਂ ਧਰਿਆ, ਇਹ ਪੰਦਰਾਂ ਮਾਰਚ ਤੱਕ ਸਾਰਾ ਬਣ ਕੇ ਕੰਪਲੀਟ ਹੋ ਜਾਣਾ ਇਹ, ਤੇ ਆਉਣ ਵਾਲੀ ਜੀਰੀ ਦੀ ਫਸਲ ਦੇ ਵਿੱਚ ਖੇਤਾਂ ਦੇ ਵਿੱਚ ਪਾਣੀ ਦੀ ਕੋਈ ਕਮੀ ਨਹੀਂ ਰਹੂਗੀ।
ਇੱਕ ਮੰਤਰੀ ਸਾਹਿਬ, ਪਾਤੜਾਂ ਹਲਕੇ ਦੀ ਨਾ ਬਹੁਤ ਵੱਡੀ ਮੰਗ ਹੈ ਜਿਹੜੀ ਸਬ ਅਨਾਜ ਮੰਡੀ, ਬਹੁਤ ਲੰਬੇ ਸਮੇਂ ਤੋਂ ਲੋਕ ਮੰਗ ਕਰ ਰਹੇ ਨੇ, ਉਹਦਾ ਕਿਵੇਂ ਦੇਖਦੇ ਹੋ ਤੁਸੀਂ?
ਉਹ ਵੀ ਪੂਰੀ ਕਰਾਂਗੇ। ਪਹਿਲਾਂ ਅੱਜ ਦੀ ਜਿਹੜੀ ਆਹ ਗੱਲ ਆ, ਦੇਖੋ ਉਹ ਵੀ ਵੱਡੀ ਮੰਗ ਹੈ। ਐਮ ਐਲ ਏ ਸਾਹਿਬ ਬਹੁਤ ਇਸ ਗੱਲ ਤੇ ਲੱਗੇ ਨੇ।
ਤੇ ਇਹਨਾਂ ਦੀ ਮਿਹਨਤ ਦੇ ਬਦੌਲਤ ਆ ਵੀ ਕੰਮ ਹੋਇਆ, ਉਹ ਵੀ ਕੰਮ ਹੋਊਗਾ। ਪਰ ਮੈਂ ਇਹ ਸਮਝਦਾ ਵੀ ਇਹ ਕੰਮ ਸਭ ਤੋਂ ਪਹਿਲਾਂ ਜ਼ਰੂਰੀ ਸੀ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਇੱਕ ਸੁਪਨਾ ਸੀ, ਪਹਿਲੇ ਦਿਨ ਕਹੀ ਦੀ ਗੱਲ ਵੀ ਅਸੀਂ ਹਰ ਖੇਤ ਨੂੰ ਪਾਣੀ ਦੇਵਾਂਗੇ, ਟੇਲਾਂ ਤੇ ਪਾਣੀ ਪਹੁੰਚਾਵਾਂਗੇ, ਰੰਗਲਾ Punjab ਬਣਾਵਾਂਗੇ। ਹੁਣ ਉਹ ਰੰਗਲਾ Punjab ਗੱਲਾਂ ਨਾਲ ਤਾਂ ਬਣਨਾ ਨਹੀਂ ਸੀ, ਕੰਮ ਨਾਲ ਹੀ ਬਣਨਾ ਸੀ। ਸੋ ਇਸ ਕਰਕੇ ਸਭ ਤੋਂ ਕੰਮ ਇਹ ਜ਼ਰੂਰੀ ਹੈ ਕਿ ਜੇ ਖੇਤਾਂ ਨੂੰ ਨਹਿਰੀ ਪਾਣੀ ਮਿਲੂਗਾ ਤਾਂ ਉਹ ਨਹਿਰੀ ਪਾਣੀ ਦੇ ਨਾਲ ਫਸਲ ਸਵਾਈ ਹੋਣੀ ਆ। ਉਸ ਤੋਂ ਬਾਅਦ ਜਿਹੜੀਆਂ ਸਾਨੂੰ ਵਾਰਨਿੰਗਾਂ ਮਿਲ ਰਹੀਆਂ ਨੇ ਸਮੇਂ-ਸਮੇਂ ਤੇ, ਸਾਡੇ ਵਿਗਿਆਨੀ ਦੱਸ ਰਹੇ ਆ ਕਿ ਧਰਤੀ ਹੇਠਲਾ ਪਾਣੀ ਦੋ ਹਜ਼ਾਰ ਸੈਂਤੀ ਚ ਖਤਮ ਹੋ ਜਾਣਾ, ਉਹਨੂੰ ਬਚਾਉਣ 'ਚ ਵੱਡੀ ਮਦਦ ਮਿਲੂਗੀ। ਜਿਹੜੀਆਂ ਪੈਂਤੀ ਪੈਂਤੀ ਚਾਲੀ ਚਾਲੀ ਪਾਵਰ ਦੀਆਂ ਮੋਟਰਾਂ ਸਮਰਸੀਬਲ ਜਿਹੜੀ ਆਪਾਂ ਵਿੱਚ ਪਾਈ ਜਾਂਦੇ ਹਾਂ ਤੇ ਪਾਣੀ ਦਿਨ ਰਾਤ ਖਿੱਚੀ ਜਾਂਦੇ ਹਾਂ, ਉਹ ਖਤਮ ਹੋਊਗਾ। ਸੋ ਤਿੰਨ ਤਿੰਨ ਫਾਇਦੇ ਨੇ ਜਿਹੜੇ ਉਹ ਇਹ ਰਜਵਾਹਿਆਂ ਦੇ ਬਣਨ ਨਾਲ ਹੋਣਗੇ। ਤੇ ਪਿਛਲੀਆਂ ਸਰਕਾਰਾਂ ਨੇ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ, ਜਾਂ ਤਾਂ ਉਹਨਾਂ ਨੂੰ Punjab ਦੀ ਚਿੰਤਾ ਨਹੀਂ ਸੀ ਜਾਂ ਉਹਨਾਂ ਨੂੰ ਪਤਾ ਨਹੀਂ ਸੀ, ਦੋ ਹੀ ਗੱਲਾਂ ਹੋ ਸਕਦੀਆਂ ਨੇ। ਕਿਉਂਕਿ ਇਹ ਨਿਚਲੇ ਪਾਣੀ ਦੀ ਬਰਬਾਦੀ ਨੂੰ ਰੋਕਣ ਲਈ ਇਹ ਤਾਂ ਚੇਤਾਵਨੀਆਂ ਬਹੁਤ ਪਹਿਲਾਂ ਤੋਂ ਦਿੱਤੀਆਂ ਜਾ ਰਹੀਆਂ ਨੇ, ਪਰ ਉਹਨਾਂ ਨੇ ਕੋਈ ਗੌਰ ਨਹੀਂ ਕੀਤੀ। ਅਠਾਹਠ ਪਰਸੈਂਟ ਪਾਣੀ ਸਾਡਾ ਯੂਜ਼ ਹੋ ਰਿਹਾ, ਬੱਤੀ ਪਰਸੈਂਟ ਪਾਣੀ ਸਾਡਾ ਯੂਜ਼ ਹੀ ਨਹੀਂ ਹੋ ਰਿਹਾ ਸੀ, ਕੋਈ ਉਹਨਾਂ ਨੇ ਕਦਮ ਨਹੀਂ ਚੱਕੇ। ਅਸੀਂ ਲੱਗੇ ਹਾਂ ਪੂਰੇ Punjab ਦੇ ਵਿੱਚ, ਮਹਿਕਮਾ ਮੇਰੇ ਕੋਲ ਹੈ ਤੇ ਹਰ ਰੋਜ਼ ਅਸੀਂ ਆ ਪਰਸੋਂ ਨਾਭੇ ਤੇ ਰੱਖਿਆ ਸੀ, ਬਿਆਲੀ ਕਰੋੜ ਦਾ ਪ੍ਰੋਜੈਕਟ ਆ ਉਹ। ਨਾਭੇ ਤੋਂ ਸਾਰੇ ਜਿਹੜੇ ਮਾਈਨਰ ਨੇ ਸਾਰਿਆਂ ਦੇ ਵਿੱਚ ਉਹਦੇ ਨਾਲ ਕਰੀਬ ਬੱਤੀ ਹਜ਼ਾਰ ਏਕੜ ਨੂੰ ਉੱਥੇ ਪਾਣੀ ਦਿੱਤਾ ਹੈ। ਸੋ ਅਸੀਂ ਪੂਰੇ Punjab ਦੇ ਵਿੱਚ ਨਹਿਰੀ ਪਾਣੀ ਹੈ ਜਿਹੜਾ ਉਹ ਪੂਰੀ ਤਰ੍ਹਾਂ ਖੇਤਾਂ ਨੂੰ ਦੇਵਾਂਗੇ ਅਸੀਂ।
ਇੱਕ ਮੰਤਰੀ ਜੀ, ਦੇਖੋ, ਕਿਸਾਨ ਆਗੂ ਨੇ ਜਗਜੀਤ ਸਿੰਘ ਡੱਲੇਵਾਲ, ਉਹ ਬੈਠੇ ਨੇ ਮਰਨ ਵਰਤ ਤੇ ਔਰ ਸੈਂਟਰ ਸਰਕਾਰ ਦੇ ਵੱਲੋਂ ਕੋਈ ਗੱਲਬਾਤ ਨਹੀਂ ਕੀਤੀ ਜਾ ਰਹੀ ਔਰ Punjab ਸਰਕਾਰ ਵੀ ਇਸ ਤੇ ਚੁੱਪ ਹੈ। ਕੋਈ Punjab ਸਰਕਾਰ ਵੱਲੋਂ ਕੋਈ ਇਸ ਤਰ੍ਹਾਂ ਦਾ ਕੋਈ ਕੀਤਾ ਜਾ ਰਿਹਾ ਵੀ ਉਹਨਾਂ ਦੇ ਆਪਸ 'ਚ ਗੱਲਬਾਤ ਹੋਵੇ? ਕਿਵੇਂ ਦੇਖਦੇ ਹੋ ਤੁਸੀਂ?
Punjab ਸਰਕਾਰ ਚੁੱਪ ਨਹੀਂ ਹੈ। ਅਸੀਂ ਅੱਠ ਮੰਤਰੀ ਇਕੱਠੇ ਹੋ ਕੇ ਉੱਥੇ ਡੱਲੇਵਾਲ ਸਾਹਿਬ ਨੂੰ ਬੇਨਤੀ ਕਰਨ ਗਏ ਸੀ। ਤੁਸੀਂ ਵੀ ਜਾਣਦੇ ਹੋ ਸਾਡੇ ਹੱਥ 'ਚ ਕੀ ਹੈ, ਨਾ ਤੇ ਅਸੀਂ ਐਮ ਐਸ ਪੀ ਦੇ ਸਕਦੇ ਹਾਂ, ਨਾ ਕੋਈ ਇਸ ਤਰ੍ਹਾਂ ਦੀ, ਸਾਰਾ ਕੁਝ ਤਾਂ ਕੇਂਦਰ ਸਰਕਾਰ ਨੇ ਆਪਣੇ ਹੱਥ 'ਚ ਰੱਖਿਆ ਹੋਇਆ, ਉਹਨਾਂ ਦੇ ਨਾਲ ਸੰਬੰਧਿਤ ਹੈ। ਰੋਜ਼ ਅਸੀਂ ਅਪੀਲਾਂ ਕਰਦੇ ਹਾਂ, ਬੇਨਤੀਆਂ ਕਰਦੇ ਹਾਂ, ਤੇ ਅਸੀਂ ਹੋਰ ਕੀ ਕਰ ਸਕਦੇ ਹਾਂ? ਅਸੀਂ ਤਾਂ ਉਹਨਾਂ ਨੂੰ ਕਿਹਾ ਸੀ ਵੀ ਜਾਨ ਦੇਣਾ ਕੋਈ ਹੱਲ ਨਹੀਂ ਹੈ, ਤੁਸੀਂ ਲੜਾਈ ਲੜੋ, ਜੇ ਜਰਨੈਲ ਹੀ ਨਾ ਰਿਹਾ ਤੇ ਫੌਜਾਂ ਕਿਵੇਂ ਲੜਨਗੀਆਂ? ਤੁਸੀਂ ਲੜਾਈ ਲੜੋ, ਅਸੀਂ ਨਾਲ ਹਾਂ ਤੁਹਾਡੇ। ਸੋ ਅਸੀਂ ਤਾਂ ਅੱਠ ਮੰਤਰੀ ਇਕੱਠੇ ਹੋ ਕੇ, ਸਾਡਾ ਸਾਰਾ ਸੰਗਠਨ, ਸਾਡੇ ਪ੍ਰਦੇਸ਼ ਦੇ ਪ੍ਰਧਾਨ ਅਸੀਂ ਤਾਂ ਸਾਰੇ ਬੇਨਤੀ ਕਰਕੇ ਆਏ ਆ ਉਹਨਾਂ ਨੂੰ, ਪਰ ਕੇਂਦਰ ਸਰਕਾਰ Punjab ਨੂੰ ਬਰਬਾਦ ਕਰਨ ਤੇ ਲੱਗੀ ਹੈ, Punjab 'ਚ ਖਾਨਾ ਜੰਗੀ ਤੇ ਲੱਗੀ ਹੈ। ਹਰ ਤਰੀਕੇ ਦੇ ਨਾਲ ਉਹਨਾਂ ਦੀ ਹਰ ਇੱਕ ਕੋਸ਼ਿਸ਼ ਹੈ ਕਿ Punjab ਦੇ ਕਿਵੇਂ ਨੁਕਸਾਨ ਕੀਤਾ ਜਾਵੇ। ਔਰ ਬੜੇ ਦੁੱਖ ਦੀ ਗੱਲ ਹੈ ਕਿ ਉਹ Punjab ਜਿਹਨੇ ਪੂਰੇ ਦੇਸ਼ ਦਾ ਢਿੱਡ ਭਰਿਆ, ਸਾਡੇ ਕਿਸਾਨਾਂ ਦੇ ਪੱਲੇ ਕੀ ਅੱਜ? ਆ ਪਾਣੀ ਦੀ ਦੇਖੋ ਦੇ ਰਹੇ ਅੱਜ ਕਿੱਡੀ ਇਹਨਾਂ ਨੂੰ ਖੁਸ਼ੀ ਹੋ ਰਹੀ ਹੈ ਕਿ ਪਾਣੀ ਤੇ ਅਸੀਂ ਗਵਾ ਲਏ, ਦੇਸ਼ ਦਾ ਢਿੱਡ ਭਰਨ ਲਈ ਗਵਾ ਲਏ ਅਸੀਂ ਪਾਣੀ, ਤੇ ਅੱਜ ਉਹਨਾਂ ਲੋਕਾਂ ਨਾਲ ਇਹ ਵਿਤਕਰਾ ਕੀਤਾ ਜਾ ਰਿਹਾ, ਧੱਕਾ ਕੀਤਾ ਜਾ ਰਿਹਾ ਹੈ। ਸੋ ਕੇਂਦਰ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਪ੍ਰੋਟੈਸਟ ਕਰਨਾ ਹਰ ਬੰਦੇ ਦਾ ਫਰਜ਼ ਹੈ, ਉਹ ਪ੍ਰੋਟੈਸਟ ਕਰ ਰਹੇ ਨੇ ਤੇ ਉਹਨਾਂ ਦਾ ਸੁਣਨਾ ਫਿਰ ਸਰਕਾਰਾਂ ਦਾ ਫਰਜ਼ ਹੁੰਦਾ। ਸਰਕਾਰਾਂ ਸੁਣ ਨਹੀਂ ਰਹੀਆਂ, ਬਹਾਨੇ ਲਾਈ ਜਾ ਰਹੀਆਂ ਨੇ। ਸੋ ਇਹ ਬਹੁਤ ਮਾੜੀ ਗੱਲ ਹੈ, ਅਸੀਂ ਇਸ ਦੀ ਨਿੰਦਾ ਕਰਦੇ ਹਾਂ ਕਿ ਡੱਲੇਵਾਲ ਸਾਹਿਬ ਦੀ ਜਾਨ ਬਚਾਉਣੀ ਚਾਹੀਦੀ ਹੈ ਤੇ ਉਹਨਾਂ ਦੀ ਸਾਰੀ ਜਿਹੜੀ ਹੈ ਮੰਗਾਂ ਨੇ, ਉਹਨਾਂ ਬੁਲਾ ਕੇ ਗੱਲ ਕਰਨੀ ਚਾਹੀਦੀ ਉਹਨਾਂ ਨਾਲ।
ਸੋ ਐਮਐਲਏ ਸਾਹਿਬ, ਜੋ ਅੱਜ ਦਾ ਪ੍ਰੋਗਰਾਮ ਹੈ, ਕਿਵੇਂ ਦੇਖਦੇ ਹੋ?
ਇਹ ਤਾਂ ਤੁਸੀਂ ਦੇਖਣਾ ਜੀ, ਹਲਕੇ ਦੇ ਲੋਕਾਂ ਨੇ ਦੇਖਣਾ ਕਿ ਪਹਿਲੀ ਪਾਰਟੀ ਆਈ ਹਿੰਦੁਸਤਾਨ ਦੀ ਆਮ ਆਦਮੀ ਪਾਰਟੀ, ਜਿਹੜੀ ਇੱਕ ਕਿਸਾਨਾਂ ਪ੍ਰਤੀ ਚੰਗੀ ਸੋਚ ਰੱਖਦੀ ਹੈ ਔਰ ਸਕੂਲਾਂ ਪ੍ਰਤੀ ਚੰਗੀ ਸੋਚ ਰੱਖਦੀ ਹੈ, ਕਿਸਾਨਾਂ ਪ੍ਰਤੀ ਚੰਗੀ ਸੋਚ ਰੱਖਦੀ ਹੈ। ਸੋ ਕੰਮ ਦੇ ਆਧਾਰ ਤੇ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਨਿਰਭਰ ਹੈਗੀ ਔਰ ਕੰਮ ਤੇ ਲੋਕਾਂ ਨੂੰ ਜਾ ਕੇ ਵੋਟਾਂ ਦੀ ਅਪੀਲ ਕਰਦੀ ਹੈ। ਸੋ ਲੋਕਾਂ ਨੇ ਡਿਊਟੀ ਲਾਈ ਹੈ ਮਾਨ ਸਾਹਿਬ ਦੀ, ਸਾਨੂੰ ਹਲਕੇ ਦੇ ਲੋਕਾਂ ਨੇ ਨੁਮਾਇੰਦਗੀ ਦਿੱਤੀ ਹੈ, ਮੰਤਰੀ ਸਾਹਿਬ ਆਏ ਨੇ, ਬੜੀ ਖੁਸ਼ੀ ਦੀ ਗੱਲ ਹੈ ਕਿ ਜੋ ਕਿਹਾ ਉਹ ਕਰਕੇ ਦਿਖਾਇਆ। ਬਸ ਉਹਨਾਂ ਉਹਨਾਂ ਵਿਰੋਧੀਆਂ ਨੂੰ ਇੱਕੋ ਹੀ ਬੇਨਤੀ ਕਰਾਂਗਾ ਕਿ ਧਰਮਾਂ ਤੇ ਜਾਤਾਂ ਪਾਤਾਂ ਦੀ ਰਾਜਨੀਤੀ ਛੱਡਣੀ ਬੰਦ ਕਰ ਦਿਓ। ਲੋਕ ਸਿਆਣੇ ਹੋ ਚੁੱਕੇ ਨੇ, ਲੋਕ ਕੰਮ ਦੀ ਰਾਜਨੀਤੀ ਭਾਲਦੇ।
ਸੋ ਇਹ ਸਨ ਕੈਬਨਿਟ ਮੰਤਰੀ ਬਰਿੰਦਰ ਗੋਇਲ ਔਰ ਹਲਕਾ ਸ਼ੁਤਰਾਣਾ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ, ਜਿਨ੍ਹਾਂ ਨੇ ਦੱਸਿਆ ਕਿ ਜੋ Punjab ਸਰਕਾਰ ਹੈ ਇਹ Punjab ਦੇ ਸਰਬਪੱਖੀ ਵਿਕਾਸ ਦੇ ਲਈ ਵਚਨਬੱਧ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਹਲਕੇ ਸ਼ੁਤਰਾਣਾ ਦੇ ਵਿੱਚ ਜੋ ਵਿਕਾਸ ਦੇ ਕਾਰਜ ਨੇ ਉਹ ਜਿਹੜੇ ਹੋਰ ਵੀ ਲਿਆਂਦੇ ਜਾਣਗੇ। ਸੋ ਤੁਸੀਂ ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇਖਣ ਦੇ ਲਈ ਬਣੇ ਰਹੋ Ajit WebTV ਦੇ ਨਾਲ।